Punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਦੇ ਨੇ ਔਰ ਇਹ ਮੁਲਾਕਾਤ ਅਚਾਨਕ ਚਰਚਾਵਾਂ ਦੇ ਵਿੱਚ ਆ ਜਾਂਦੀ ਹੈ। ਅਚਾਨਕ ਇਸ ਮੁਲਾਕਾਤ ਨੂੰ ਲੈ ਕੇ ਸਵਾਲ ਖੜੇ ਹੋਣ ਲੱਗ ਜਾਂਦੇ ਨੇ ਕਿ ਆਖਿਰ ਇਹ ਮੁਲਾਕਾਤ ਅਚਾਨਕ ਕਿਉਂ ਹੋਈ। ਇੱਕ ਪਾਸੇ ਬੀਜੇਪੀ ਪੰਜਾਬ ਪ੍ਰਧਾਨ ਨੂੰ ਲੈ ਕੇ ਫਿਲਹਾਲ ਖਦਸ਼ੇ ਜਤਾਏ ਜਾ ਰਹੇ ਹੈ, ਸਵਾਲ ਖੜੇ ਹੋ ਰਹੇ ਹੈ, ਫੇਰ ਬਦਲ ਹੋ ਸਕਦਾ ਹੈ, ਔਰ ਉਸੇ ਦਰਮਿਆਨ ਕੈਪਟਨ ਅਮਰਿੰਦਰ ਸਿੰਘ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਦੀ ਸਥਿਤੀ ਵੀ ਡਾਮਾਡੋਲ ਹੈ ਇਸ ਵੇਲੇ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਹੈ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਅਧਿਆਪਕਾਂ ਦਾ ਮਰਨ ਵਰਤ ਚੱਲਦਾ ਪਿਆ, ਯਾਨੀ ਕਿ ਥਾਂ ਥਾਂ ਦੇ ਉੱਤੇ ਇਸ ਵੇਲੇ ਸਰਗਰਮੀਆਂ ਅਲੱਗਾ ਪੱਧਰ ਤੇ ਵਧੀਆਂ ਹੋਈਆਂ ਨੇ। ਔਰ ਉਸੇ ਦਰਮਿਆਨ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਦੇ ਨੇ ਔਰ ਇਸ ਮੁਲਾਕਾਤ ਦੇ ਸਿੱਟੇ ਹੁਣ ਬਹੁਤ ਸਾਰੇ ਕੱਢੇ ਜਾ ਰਹੇ, ਇਸ ਮੁਲਾਕਾਤ ਦੇ ਕਾਰਨ ਬਹੁਤ ਸਾਰੇ ਦੱਸੇ ਜਾ ਰਹੇ ਨੇ। ਔਰ ਉਹਦੇ ਵਿੱਚ ਜੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਜ਼ਰੂਰ ਤਸਵੀਰ ਸਾਂਝੀ ਕੀਤੀ ਔਰ ਤਸਵੀਰ ਸਾਂਝੀ ਕਰਕੇ ਲਿਖਿਆ ਕਿ ਪੰਜਾਬ ਦੇ ਮੁੱਦਿਆਂ ਬਾਰੇ ਚਰਚਾ ਕਰਨੀ ਜ਼ਰੂਰੀ ਸਮਝੀ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦਾ ਇੱਕ ਵੱਡਾ ਹਿੱਸਾ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਜ਼ਰੂਰ ਇੱਕ ਵਾਰ ਜਦੋਂ ਝੋਨੇ ਦਾ ਸਮਾਂ, ਝੋਨੇ ਦਾ ਮੰਡੀਆਂ ਦੇ ਵਿੱਚ ਆਉਣ ਦਾ ਸਮਾਂ ਸੀ, ਉਦੋਂ ਮੰਡੀਆਂ ਦਾ ਦੌਰਾ ਵੀ ਕਰ ਹਟੇ ਨੇ, ਪਰ ਇਸ ਦੇ ਬਾਵਜੂਦ ਹੁਣ ਦੁਬਾਰਾ ਕੈਪਟਨ ਅਮਰਿੰਦਰ ਸਿੰਘ ਨਜ਼ਰ ਆ ਰਹੇ ਹੈ ਸੁਰਖੀਆਂ ਦੇ ਵਿੱਚ, ਉਹਨਾਂ ਦਾ ਨਾਮ ਨਜ਼ਰ ਆ ਰਿਹਾ, ਤਸਵੀਰਾਂ ਨਜ਼ਰ ਆ ਰਹੀਆਂ, ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਕੇ ਆਏ ਹੈ। ਕਾਰਨ ਕੀ ਹੈ? ਕੀ ਅਸਲ ਦੇ ਵਿੱਚ ਪੰਜਾਬ ਦੇ ਮੁੱਦੇ ਚੱਕਣ ਦੀ ਗੱਲ ਹੈ ਜਾਂ ਫਿਰ ਗੱਲ ਕੁਝ ਹੋਰ ਹੈ? ਇੱਕ ਪਾਸੇ ਪੰਜਾਬ ਦੀ ਪ੍ਰਧਾਨਗੀ ਦਾ ਮੁੱਦਾ, ਹਾਲਾਂਕਿ ਸੀਨੀਅਰ ਪੱਤਰਕਾਰ ਇਸ ਗੱਲ ਤੋਂ ਗੁਰੇਜ਼ ਕਰਦੇ ਆ, ਕਹਿੰਦੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੀ ਪ੍ਰਧਾਨਗੀ ਸ਼ਾਇਦ ਨਾ ਹੀ ਮਿਲੇ, ਤੇ ਬਾਏ ਏਜ ਵੀ ਇਹ ਫੈਕਟਰ ਜਿਹੜਾ ਹੈ ਅਕੋਮੋਡੇਟ ਨਹੀਂ ਕਰਦਾ ਇਸ ਫੈਕਟ ਨੂੰ, ਪਰ ਇਸ ਦੇ ਬਾਵਜੂਦ ਇਹ ਇੱਕ ਵਿਸ਼ਾ ਜਿਹੜਾ ਜ਼ਰੂਰ ਬਣਿਆ ਹੋਇਆ। ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਮੁਲਾਕਾਤ ਆਖਰਕਾਰ ਕਿਉਂ ਕੀਤੀ ਗਈ ਹੈ, ਸਵਾਲ ਖੜੇ ਹੋ ਰਿਹਾ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।